ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੱਕ ਜਿਹੜਾ ਮੁਕੱਦਮਾ ਥਾਣਾ ਵਲਟੋਹਾ ਵਿਖੇ FIR number 20 ਦਰਜ ਹੋਈ ਸੀ, ਜੋ ਜਿਹੜਾ ਕਾਫੀ ਚਰਚਾ ਦੇ ਵਿੱਚ ਵੀ ਰਿਹਾ, ਜਿਹਦੇ ਵਿੱਚ ਔਰਤ ਦੇ ਕੱਪੜੇ ਪਾੜ ਕੇ ਉਹਨੂੰ ਬੇਇੱਜ਼ਤ ਕੀਤਾ ਗਿਆ ਸੀ। ਉਹਦੇ ਵਿੱਚ ਇੱਕ ਜਿਹੜਾ ਪੰਜਵਾਂ ਦੋਸ਼ੀ ਬਕਾਇਆ ਰਹਿ ਗਿਆ ਸੀ, ਉਸ ਨੂੰ ਵੀ ਅੱਜ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਇਹ ਜਗਪ੍ਰੀਤ ਸਿੰਘ ਉਰਫ ਜੱਗਾ ਉਰਫ ਬਿੱਲੀ, ਜਿਹੜਾ ਮਹਿਦੀਪੁਰ ਦਾ ਰਹਿਣ ਵਾਲਾ ਹੈ, ਤੇ ਇਹ ਦੋਸ਼ੀ ਧਿਰ ਦੀ ਜਿਹੜੀ ਲੇਡੀ ਆ, ਉਹਦੀ ਭੈਣ ਦਾ ਬੇਟਾ ਹੈ, ਉਹਨਾਂ ਦਾ ਮਾਸੀ ਦਾ ਪੁੱਤ ਆ। ਇਹ ਵੀ ਮੌਕੇ ਤੇ ਹਾਜ਼ਰ ਸੀ, ਜਿਹਨੇ ਕੁੱਟਮਾਰ ਦੇ ਵਿੱਚ ਵੀ ਸ਼ਾਮਲ ਸੀ। ਇਹਨੂੰ ਅੱਜ ਜਿਹੜਾ ਮੁਕੱਦਮਾ ਹਜਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਇਹਨੂੰ ਪੇਸ਼ ਅਦਾਲਤ ਕਰਕੇ ਤੇ ਇਹਦਾ ਰਿਮਾਂਡ ਹਾਸਲ ਕੀਤਾ ਜਾਊਗਾ। ਸੋ ਇਸ ਮੁਕੱਦਮੇ ਦੇ ਵਿੱਚ ਜਿਹੜੇ ਪੰਜ ਦੇ ਪੰਜ ਦੋਸ਼ੀ ਮਦਈਆਂ ਵੱਲੋਂ ਲਿਖਾਏ ਗਏ ਸੀ, ਉਹ ਜਿਹੜਾ ਵਲਟੋਹਾ ਪੁਲਿਸ ਵੱਲੋਂ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਲੜਕੀ ਦੀ ਜਿਹੜੀ ਲੇਡੀ ਆ, ਉਹਦੇ 164 ਦੇ ਬਿਆਨ ਵੀ ਅਦਾਲਤ ਦੇ ਵਿੱਚ ਕਰਵਾ ਦਿੱਤੇ ਗਏ ਨੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਲਗਭਗ ਅਸੀਂ ਮੁਕੰਮਲ ਕਰ ਲਈ ਹੈ ਤੇ ਜਲਦੀ ਇਹਨਾਂ ਦਾ ਚਲਾਨ ਬਣਾ ਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਤੇ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਜਿਹੜੀਆਂ ਨੇ, ਉਹ ਕੋਰਟ ਦੇ ਜ਼ਰੀਏ ਜਿਹੜੀਆਂ ਦਵਾਈਆਂ ਜਾਣਗੀਆਂ।